ਸਰਪੰਚ, ਸਾਬਕਾ ਸਰਪੰਚ, ਕੌਂਸਲਰ ਅੰਦਰ ਕਰ ਦਿਓ। ਤੁਹਾਡੇ ਨਾਲ ਲੜਨ ਵਾਸਤੇ ਸਾਡੀਆਂ ਬੀਬੀਆਂ ਭੈਣਾਂ ਕੱਲੀਆਂ ਹੀ ਬਹੁਤ ਆ, ਤੁਹਾਨੂੰ ਤਾਂ ਇਹ ਹੀ ਹਿਲਾ ਦੇਣਗੇ। ਅੱਜ ਜਦੋਂ ਮੈਂ ਸਵੇਰੇ ਸਵੇਰੇ ਉੱਠਿਆ, ਮੈਨੂੰ ਕਿ ਪਿੰਡਾਂ ਦੇ ਵਿੱਚੋਂ ਸਾਡੇ ਦੋ ਸਾਬਕਾ ਸਰਪੰਚ, ਇੱਕ ਦੋਦਿਆਂ ਵਾਲੇ ਸਾਡਾ ਸਰਪੰਚ, ਉਹਨਾਂ ਨੂੰ ਪੁਲਿਸ ਰਾਤ ਚੁੱਕ ਕੇ ਲੈ ਗਈ। ਸਵੇਰੇ ਸਵੇਰੇ ਸ਼ਰਮਾ ਜੀ ਦਾ ਫੋਨ ਆ ਗਿਆ, ਐਨ ਕੇ ਸ਼ਰਮਾ ਜੀ, ਜਿਹੜੇ ਸਾਡੇ ਇੱਥੇ ਸ਼ਹਿਰ ਦੇ ਵਿੱਚ ਗਾਬੜੀਆ ਸਾਹਿਬ ਦੇ ਨਾਲ ਸਾਰੀ ਇਲੈਕਸ਼ਨ ਸੰਭਾਲ ਕੇ ਬੈਠੇ ਆ, ਕਿ ਸ਼ਾਮ ਲਾਲ ਜੀ ਸਾਡੇ ਮੌਜੂਦਾ ਕੌਂਸਲਰ ਵੀ ਹੈ, ਪੱਲੇਦਾਰ ਯੂਨੀਅਨ ਦੇ ਪ੍ਰਧਾਨ ਵੀ ਹੈ, ਸ਼ਹਿਰ ਦੇ ਲੋਕਾਂ ਦੇ ਪ੍ਰਵਾਨਿਤ ਲੀਡਰ ਹੈ, ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ। ਮੈਂ ਐਸਐਸਪੀ ਮੈਡਮ ਨੂੰ ਫੋਨ ਕੀਤਾ, ਮੈਂ ਕਿਹਾ ਜੀ 35 ਸਾਲ ਦੀ ਮੇਰੀ ਪਬਲਿਕ ਲਾਈਫ ਹੋ ਗਈ ਹੈ, ਅੱਜ ਤੱਕ ਮੈਂ ਇਦਾਂ ਦੀ ਗੁੰਡਾਗਰਦੀ ਨਹੀਂ ਦੇਖੀ ਕਿ ਸਾਡੇ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਮੌਜੂਦਾ ਕੌਂਸਲਰ, ਇਹਨਾਂ ਨੂੰ ਤੁਹਾਡੀ ਪੁਲਿਸ ਚੁੱਕ ਕੇ ਤੇ ਥਾਣੇ ਲੈ ਗਈ ਬਿਨਾਂ ਕਿਸੇ ਕਾਰਨ ਤੋਂ। ਉਹ ਕਹਿੰਦੇ ਜੀ ਬਿਲਕੁਲ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕੀਤਾ। ਮੈਂ ਕਿਹਾ ਚਲੋ ਚੰਗੀ ਗੱਲ ਆ, ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ, ਸਾਡੇ ਤਾਂ ਬੰਦੇ ਚੁੱਕੇ ਗਏ। ਜੇ ਤੁਸੀਂ ਬਤੌਰ ਜ਼ਿਲ੍ਹਾ ਮੁਖੀ ਕਹਿੰਦੇ ਹੋ ਕਿ ਮੈਂ ਕਿਸੇ ਨੂੰ ਅਰੈਸਟ ਨਹੀਂ ਕੀਤਾ, ਸਾਡੀ ਪੁਲਿਸ ਨੇ ਨਹੀਂ ਕੀਤਾ, ਅਸੀਂ ਮੰਨਦੇ ਹਾਂ, ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਸਾਡੇ ਬੰਦਿਆਂ ਨੂੰ ਖਰੇ ਕਿਹੜਾ ਵਰਦੀ ਪਾ ਕੇ ਚੁੱਕ ਕੇ ਲੈ ਗਿਆ। ਇੱਥੇ ਤੁਹਾਡੀ ਪੁਲਿਸ ਤੇ ਸਕੂਟਰਾਂ ਦੇ ਨੰਬਰ ਕਾਰਾਂ ਦੇ ਉੱਤੇ ਲਾ ਕੇ ਸਾਡੀ ਬੇਟੀ ਕੰਚਨਪ੍ਰੀਤ ਦਾ ਚਾਰ ਚਾਰ ਦਿਨ ਤੋਂ ਪਿੱਛਾ ਕਰਦੀ, ਫਿਰ ਕੀ ਪਤਾ ਕੌਣ ਚੁੱਕ ਕੇ ਲੈ ਗਿਆ। ਇਹ ਤਾਂ ਪੁਰਾਣੇ ਹਾਲਾਤ ਯਾਦ ਕਰਾਤੇ ਤੁਸੀਂ, ਜਦੋਂ ਕੈਟ ਜਿਹੜੇ ਸੀ ਉਹ ਇਦਾਂ ਦੀਆਂ ਗੱਡੀਆਂ ਦੇ ਵਿੱਚ ਸ਼ੀਸ਼ੇ ਕਾਲੇ ਕਰਕੇ, ਦੂਜੇ ਕਰਕੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਹੌਲੀ ਹੌਲੀ 25,000 ਤੇ ਗਿਣਤੀ ਪਹੁੰਚ ਗਈ ਸੀ ਅਣਪਛਾਤੇ ਨੌਜਵਾਨਾਂ ਦੀ। ਤੁਸੀਂ ਤਾਂ ਸਾਨੂੰ ਉਹ ਹਾਲ ਯਾਦ ਕਰਾ ਦਿੱਤੇ। ਕਹਿੰਦੇ ਜੀ ਮੈਂ ਪਤਾ ਕਰਦੀ ਆ ਕਿੰਨੇ ਚੁੱਕੇ, ਪਰ ਹਾਲੇ ਤੱਕ ਸਾਨੂੰ ਉਹਨਾਂ ਦਾ ਫੋਨ ਨਹੀਂ ਆਇਆ। ਹੁਣ 12:30 ਵਜੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤੁਹਾਡੇ ਕੋਲ ਆ ਰਹੇ ਆ, ਫਿਰ ਅਸੀਂ ਅਬਜ਼ਰਵਰ ਕੋਲ ਜਾ ਰਹੇ ਹਾਂ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਇਨਫਾਰਮ ਕਰ ਦਿੱਤਾ, ਉਹਨਾਂ ਨੇ ਵੀ ਰਿਪੋਰਟ ਜਿਹੜੀ ਆ ਇਹਨਾਂ ਤੋਂ ਮੰਗੀ ਆ, ਡਿਸਟ੍ਰਿਕਟ ਦੇ ਇਲੈਕਟੋਰਲ ਅਫਸਰ ਡੀਸੀ ਸਾਹਿਬ ਹੁੰਦੇ ਆ, ਉਹਨਾਂ ਤੋਂ ਰਿਪੋਰਟ ਮੰਗੀ ਹੈ।
ਸਰਦਾਰ ਸਰਬਜੀਤ ਸਿੰਘ ਹੋਰਾਂ ਨੇ ਰਾਤੀ ਪ੍ਰੋਗਰਾਮ ਕਰਾਇਆ ਸੀ ਤੇ ਸਵੇਰੇ ਪੁਲਿਸ ਪਹੁੰਚ ਗਈ। ਤੇ ਦੱਸੋ, ਤੁਸੀਂ ਸਨਮਾਨ ਕਰਨ ਗਏ ਸੀ? ਪ੍ਰੋਗਰਾਮ ਉਹਨਾਂ ਨੇ ਅਕਾਲੀ ਦਲ ਕਰਾਇਆ ਤੇ ਤੁਸੀਂ ਸਵੇਰੇ ਸਵੇਰੇ ਕਾਹਦੇ ਵਾਸਤੇ ਪਹੁੰਚ ਗਏ? ਤੁਹਾਡਾ ਕੀ ਵਿਗਾੜਿਆ ਕਿਸੇ ਨੇ? ਇਹ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਬੇਵਸ ਪ੍ਰਸ਼ਾਸਨ ਅਸੀਂ ਕਿਤੇ ਨਹੀਂ ਵੇਖਿਆ ਜਿੱਦਾਂ ਬੇਵਸ ਪ੍ਰਸ਼ਾਸਨ ਅੱਜ ਤਰਨ ਤਾਰਨ ਦੇ ਵਿੱਚ ਜਿਹੜਾ ਉਹ ਹੋਇਆ ਪਿਆ। ਦੋ ਡੀਐਸਪੀ ਪਹਿਲਾਂ ਕਢਾਏ ਆ, ਇੱਕ ਐਸਐਚਓ ਪਹਿਲਾਂ ਕਢਾਇਆ, ਪਰ ਉਹਦੇ ਬਾਵਜੂਦ ਦੇਖ ਲਓ ਕਿੱਦਾਂ ਦੇ ਅਫਸਰ ਇੱਥੇ ਲਾਏ ਆ ਕਿ ਹਾਲੇ ਵੀ ਰਾਤ ਨੂੰ ਸਾਡੇ ਬੰਦੇ ਚੁੱਕਣੇ ਜਿਹੜੇ ਆ ਉਹ ਇਹਨਾਂ ਨੇ ਬੰਦ ਨਹੀਂ ਕੀਤੇ। ਇਸ ਕਰਕੇ ਭਰਾਓ, ਡਰਨਾ ਨਹੀਂ। ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਕੋਈ ਪਹਿਲੀ ਲੜਾਈ ਨਹੀਂ ਆ। ਸਾਰੇ ਜਿਹੜੇ ਸਾਡੇ ਭਰਾ ਆਏ ਆ, ਇਹ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜਾਂਗੇ। ਜੇ ਏਦਾਂ ਕਰਨਗੇ ਤਾਂ ਸਾਰਾ ਪੰਜਾਬ ਅਸੀਂ ਇੱਥੇ ਇਕੱਠਾ ਕਰ ਦਿਆਂਗੇ, ਕਿਉਂਕਿ ਸਾਡੇ ਕੋਲੇ ਸ਼ਕਤੀ ਦੀ ਘਾਟ ਨਹੀਂ, ਪਰ ਅਸੀਂ ਅਸੂਲਾਂ ਤੇ ਚੱਲਣ ਵਾਲੀ ਪਾਰਟੀ ਹਾਂ, ਅਨੁਸ਼ਾਸਨ ਦੇ ਵਿੱਚ ਰਹਿਣ ਵਾਲੀ ਪਾਰਟੀ ਹਾਂ। ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਆਪਣੀ ਉਹ ਸ਼ਕਤੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਤੁਹਾਨੂੰ ਦਿਖਾਉਣੀ ਪਵੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਸ਼ਾਮ ਲਾਲ ਜੀ ਤੇ ਉਹਨਾਂ ਦੇ ਸਾਥੀ ਵੀਰ ਇੱਥੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸ਼ਾਮ ਲਾਲ ਜੀ ਤਾਂ ਆ ਜਾਣਗੇ, ਸਾਨੂੰ ਪਤਾ ਪੁਲਿਸ ਦੇ ਪੈਰ ਨਹੀਂ ਹੁੰਦੇ, ਇਹ ਕਰਦੇ ਬਹੁਤ ਹੁੰਦੇ ਆ ਖੁਸ਼ ਕਰਨ ਵਾਸਤੇ ਲੀਡਰਾਂ ਨੂੰ, ਪਰ ਜਦੋਂ ਉੱਤੋਂ ਖਿਚਾਈ ਹੁੰਦੀ ਹੈ ਨਾ, ਫਿਰ ਪੈਰ ਨਹੀਂ ਹੁੰਦੇ, ਭੱਜਦੇ ਵੀ ਬੜੀ ਛੇਤੀ ਹੈ। ਸ਼ਾਮ ਲਾਲ ਤਾਂ ਆਊਗਾ ਇੱਥੇ, ਪਰ ਆਪਾਂ ਤਹੱਈਆ ਕਰ ਲਿਓ ਕਿ ਜਿੰਨੀਆਂ ਵੋਟਾਂ ਇਸ ਵਾਰ ਤੋਂ ਪਹਿਲਾਂ ਪੈਣੀਆਂ ਸੀ, ਹੁਣ ਉਹਦੀ ਦੁੱਗਣੀਆਂ ਪੈਣੀਆਂ ਚਾਹੀਦੀਆਂ।